ਪੰਜ ਪਿਆਲੇ ਪੰਜ ਪੀਛਟਮ ਪੀਰ ਬੈਠਾ ਗੁਰ ਭਾਰੀ ਅਰਜਨ ਕਾ ਆਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ ਚੱਲੀ ਪੀੜੀ ਸੋਡੀਆਂ रूप दिखावन वारोवारी दल भंजन गुरु सोरमा वडजोदा मोह परोपकारी उच्छण सिख अरदास कर छह मैला तक दर्श निहारी अगम अगोचर सतगुरु बोले मुख ते सुनो संसारी कल जुग पीड़ी सोड़ियां ने चलनी उसार खिलारी महान शख्सियत रूहानी बरकतਾਂ ਦੇ مالک ધન ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ અવਤਾਰ ਆੜਵਦੀ ਇੱਕ ਸੰਮਤ 1650 ਵਿੱਚ ਗੁਰੂ ਕੀਵਡਾਲੇ ਜ਼ਿਲ੍ਹਾ ਅੰਮ੍ਰਿਤਸਰ ਵਿਖੇ ਹੋਇਆ ਆਪ ਦੇ ਪਿਤਾ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਮਾਤਾ ਗੰਗਾ ਜੀ ਸਨ ਆਪ ਦੇ ਜਨਮ ਬਾਰੇ ਅਜੀਬੋ ਗਰੀਬ ਇੱਕ ਕਥਾ ਚੱਲਦੀ ਹੈ जगत माता गंगा जी ने अपने पति धन गुरु अर्जन देव जी महाराज के अगो बेनती जिठानी ने ताना मारे है बे है गंगा सखणी रहेगी सखणी चले जाएगी ये सारी शान शौकत दौलत मान मर्यादा सड़ी है आपने अरजोई की थी ਜਗਤ ਦੀਆਂ ਝੋਲੀਆਂ ਭਰਨ ਵਾਲੇ ਮੇਰੀ ਝੋਲੀ ਵੀ ਭਰੋ ਤਾਂ ਧਨਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣੀ ਸਮਤਨੀ ਜਗਤ ਮਾਤਾ ਗੰਗਾ ਜੀ ਨੂੰ ਆਖਿਆ ਵਰ ਦੇਣਗੇ ਬਾਬਾ ਬੁੱਢਾ ਜੀ ਤੋਂ ਆਪ ਬੜੇ ਸਾਦੇ ਭਾਵ ਨਾਲ ਮਿੱਸੇ ਪ੍ਰਸ਼ਾਦੇ ਬਣਾ ਕੇ ਔਰ ਪਿਆਜ਼ ਰੱਖ ਕੇ ਪਹੁੰਚੇ ਬੀੜ ਜਿੱਥੇ ਬਾਬਾ ਜੀ ਖੇਤੀਬਾੜੀ ਦਾ ਕੰਮ ਕਰਦੇ ਸਨ ਦੋਹਾਂ ਵੇਖ ਕੇ ਬਾਬਾ ਜੀ ਨੇ ਸਨਮਾਨ ਕੀਤਾ ਸਤਕਾਰ ਕੀਤਾ ਮਿਹਨਤ ਕਰਕੇ ਖੇਤੀਬਾੜੀ ਦਾ ਕੰਮ ਕਰਕੇ ਬਾਬਾ ਜੀ ਨੂੰ ਅਤਿਅੰਤ ਭੁੱਖ ਲੱਗੀ ਹੋਈ ਸੀ ਅੱਗੋਂ ਮਿੱਸੇ ਪ੍ਰਸ਼ਾਦੇ ਰਖੇ ਔਰ ਪਿਆਜ਼ ਦੇ ਗੰਡੇ ਰਖੇ ਅੰਦਰ ਦੇ ਜਾਣਨ ਵਾਲੇ ਤੇ ਗੁਰੂ ਬਰਕਤਾਂ ਨੂੰ ਪ੍ਰਾਪਤ ਕਰ ਚੁਕੇ ਬਾਬਾ ਬੁੱਢਾ ਜੀ ਜੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਵਰਸਾਏ ਗਏ ਸਨ ਤੇ ਹੁਣ ਮੌਜੂਦ ਸਨ ਔਰ ਗੁਰੂ ਭਗਤੀ ਦੇ ਚ ਨਿਪੰ ਸੰਪੂਰਨ ਪ੍ਰਸ਼ਾਦੇ ਦੇ ਗੌਰ ਬੁਰਕੀਆਂ ਮੋਂ ਦੇਚ ਪਾ ਕੇ ਜਦ ਪਿਆਜ਼ ਨੂੰ ਮੁੱਠ ਨਾਲ ਤੋੜਨ ਲੱਗੇ ਤੱਕਣ ਲੱਗੇ ਹੈ ਗੁਰੂ ਪਤਨੀ ਧਨਮਾਤਾ ਗੰਗਾ ਫੜੀ ਕੁਖ ਤੋਂ ਉਸ ਬੱਚੇ ਨੇ ਜਨਮ ਲੈਣਾ ਹੈ ਜੋ ਦੁਸ਼ਟਾਂ ਤੇ ਜ਼ਾਲਿਮਾਂ ਦੇ ਸਿਰ ਬਣਨੇਗਾ ਈਵਾਕ ਬ੍ਰਹਮ ਗਿਆਨੀ ਦੇ ਇਹ ਬੋਲ ਬਿਲਕੁਲ ਸਹੀ ਹੋਏ ਸਮਾ ਪਾ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਘਰ ਔਰ ਮਾਤਾ ਗੰਗਾ ਜੀ ਦੀ ਕੁੱਖ ਤੋਂ ਉਸ ਅਵਤਾਰੀ ਪੁਰਸ਼ ਦਾ ਜਨਮ ਹੋਇਆ ਜੋ ਦਲ ਭੰਜਨ ਗੁਰ ਸੂਰਮਾ ਵੜ ਜੋਧਾ ਬਹੁ ਪਰ ਉਪਕਾਰੀ ਆਪ ਜੀ ਨੂੰ ਗੁਰਗੱਦੀ ਜੇਠ ਵਦੀ ਸੰਮਤ 1663 ਵਿੱਚ ਬਖਸ਼ਿਸ਼ ਹੋਈ। ਆਪ ਜੀ ਦੀ ਸੰਤਾਨ ਬਾਬਾ ਗੁਰਦਿੱਤਾ ਜੀ, ਸ੍ਰੀ ਬਾਬਾ ਅਣੀ ਰਾਏ ਜੀ, ਸੂਰਜ ਮਲ ਜੀ, ਬਾਬਾ ਅਟਲ ਰਾਏ ਜੀ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਤੇ ਬੀਬੀ ਵੀਰੋ ਜੀ ਸਨ। ਆਪ ਜੀ ਨੇ ਬੜੇ ਸੁੰਦਰ-ਸੁੰਦਰ ਅਸਥਾਨ ਵਸਾਇਆ ਤੇ ਬਣਾਏ ਸ੍ਰੀ ਅਕਾਲ ਤਖਤ ਕਿਲਾ ਲੋਗੜ। ਕੋਲ ਸਰ ਵਿਵੇਕ ਸਰ ਸ੍ਰੀ ਕੀਰਤਪੁਰ ਮਹਾਰਾਜ ਤੇ ਡੇਰਾ ਸਾਹਿਬ ਲਾਹੌਰ ਆਪਨੇ ਬਹੁਤ ਵੱਡੇ ਯੁੱਧ ਵੀ ਲੜੇ ਇੱਕ ਅੰਮ੍ਰਿਤਸਰ ਦੇਚ ਦੂਜਾ ਹਰਗੋਬਿੰਦਪੁਰੇ ਤੀਸਰਾ ਮਹਾਰਾਜ ਤੇ ਚੌਥਾ ਕਰਤਾਰਪੁਰ ਦੇਚ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸਿੱਖੀ ਪਰੰਪਰਾ ਨੂੰ ਇੱਕ ਨਵਾਂ ਮੋੜ ਦਿੱਤਾ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਤੱਕ ਇਹ ਫਕੀਰਾਂ ਦਾ ਘਰ ਮੰਨਿਆ ਗਿਆ ਪੀਰਾਂ ਦਾ ਘਰ ਮੰਨਿਆ ਗਿਆ ਸੰਤਾਂ ਦਾ ਟਿਕਾਣਾ ਮੰਨਿਆ ਗਿਆ ਲੇਕਿਨ ਅੱਜ ਪਰੰਪਰਾ ਬਦਲੀ ਅੱਜ ਪੀਰੀ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਬਕਾਇਦਾ ਤੌਰ ਤੇ ਮੀਰੀ ਜੋੜ ਦਿੱਤੀ ਆਪਨੇ ਰਾਜ ਤੇ ਯੋਗ ਨੂੰ ਇਕੱਠਾ ਕੀਤਾ ਆਪਨੇ ਭਗਤੀ ਤੇ ਸ਼ਕਤੀ ਦਾ ਸੰਗਮ ਕੀਤਾ ਆਨਪੇ ਰਾਜਨੀਤੀ ਨੂੰ ਵੀ ਲਿਆਏ ਉਸ ਦੇ ਮੂਲ ਕਾਰਨ ਸਨ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਆਗਮਨ ਹੋਇਆ ਉਦੋਂ ਹੀ ਮੁਗਲ ਰਾਜ ਦਾ ਇਸ ਦੇਸ਼ ਦੇ ਵਿੱਚ ਆਗਮਨ ਹੋਇਆ ਚੋਂ ਕਿ ਏ ਆਏ ਸਿਰਫ ਧਨ ਸੰਪਦਾ ਲੁੱਟਣ ਲਈ ਇੱਜ਼ਤ ਅਸਮਤ ਲੁੱਟਣ ਲਈ ਔਰ ਬੇਇੱਜ਼ਤੀ ਹਰ ਪਰੰਪਰਾ ਨੂੰ ਮਿਟਾਣ ਲਈ ਤੋਂ ਕੁਦਰਤੀ ਗੱਲ ਹੈ ਜ਼ਿਆਦਾ ਜਬਰ ਤਸ਼ੱਦਦ ਜ਼ੁਲਮ ਤੇ ਦੁੱਖ ਪੰਜਾਬ ਨੂੰ ਹੀ ਸੇੜਨਾ ਪਿਆ ਪੰਜਾਬ ਦਰਵਾਜ਼ਾ ਸੀ ਸਾਰੇ ਹਿੰਦੁਸਤਾਨ ਵਿੱਚ ਪਹੁੰਚਣ ਦਾ ਦਾਖਲ ਹੋਣ ਦਾ ਤੋ ਸਾਰਾ ਜੰਗੋ ਜਦਲ ਤਬਾਈ ਇਸ ਦਰਵਾਜ਼ੇ ਤੇ ਹੁੰਦੀ ਰਹੀ ਪਹਿਲੇ ਪਾਸ਼ਾ ਦੀ ਅੱਖਾਂ ਦੇ ਸਾਹਮਣੇ ਬਾਬਰ ਦੀ ਕੀਤੀ ਤਬਾਈ ਫਿਰ ਇਸਤਰੀਕੇ ਦੇ ਨਾਲ ਪੀੜੀ ਦਰ ਪੀੜੀ ਇਹ ਤਬਾਈ ਇਹ ਬਰਬਾਦੀ ਹੁੰਦੀ ਰਹੀ ਅਕਬਰ ਨੇ ਸੋਚਿਆ ਬੜੋ ਗਣਤੀ ਵਿੱਚ ਇਸ ਦੇਸ਼ ਦੇ ਵਿੱਚ ਜਿਹੜੀ ਕੌਮ ਰਹਿੰਦੀ ਹੈ ਉਸ ਨਾਲ ਮਿਲ ਜੁਲ ਕੇ ਰਹੀਏ ਉਸ ਨੇ ਸულਹ ਕੂਨ ਨੀਤੀ ਅਪਣਾਈ ਦਰਬਾਰ ਦੇ ਨੌ ਰਤਨਾਂ ਵਿੱਚ ਹਿੰਦੂ ਤੇ ਮੁਸਲਮ ਦੋਵੇਂ ਇਕੱਠੇ ਸਨ ਅਕਬਰ ਦੀ ਇੱਕ ਬੇਗਮ ਜੋਦਾਬਾਈ ਰਾਜਾ ਮਾਨ ਸਿੰਘ ਜੀ ਦੀ ਭੈਣ ਸੀ ਹਿੰਦੂ ਸੰਸਕ੍ਰਿਤੀ ਔਰ ਇਸਲਾਮੀ ਸੰਸਕਾਰਾਂ ਦਾ ਇੱਕ ਸੰਗਮ ਸੀ ਲੇਕਿਨ ਜਹਾਂਗੀਰ ਦੇ ਨਾਲ ਨੀਤੀ ਬਦਲੀ ਇਸੇ ਵਾਸਤੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਨਾਲ ਗੁਰੂ ਘਰ ਦੀ ਪਰੰਪਰਾ ਵੀ ਬਦਲ ਗਈ ਜਹਾਂਗੀਰ ਦੇ ਹੁਕਮ ਨਾਲ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸ਼ਹੀਦ ਕੀਤਾ ਗਿਆ ਔਰ ਇਸ ਸ਼ਹਾਦਤ ਨੇ ਧਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਹਿਰਦੇ ਤੇ ਬਹੁਤ ਵੱਡਾ ਅਸਰ ਛੋੜਿਆ ਆਪਨੇ ਮਾਲਾ ਦੇ ਨਾਲ-ਨਾਲ ਹੱਥ ਦੇ ਵਿੱਚ ਤਲਵਾਰ ਪਕੜ ਲਈ। ਔਰ ਕਹਿ ਦਿੱਤਾ ਅੰਦਰੂਨੀ ਵੈਰੀਆਂ ਦਾ ਮੁਕਾਬਲਾ ਕਰਨ ਲਈ ਜਪਤਾਈ ਚਾਹੀਦਾ ਹੈ, ਸੰਜਮ ਚਾਹੀਦਾ ਹੈ, ਪ੍ਰੇਮ ਚਾਹੀਦਾ ਹੈ, ਸਤਸੰਗ ਚਾਹੀਦਾ ਹੈ, ਗੁਰੂ ਭਗਤੀ ਚਾਹੀਦੀ ਹੈ। ਪਰ ਦੁਖੀ ਸਿਰਫ ਅੰਦਰ ਨਹੀਂ ਬਾਹਰ ਵੀ ਨੇ। ਜੋ ਦੇਸ਼ ਲਈ ਦੁਖੀ ਹੁੰਦੇ ਨੇ, ਧਰਮ ਲਈ ਦੁਖੀ ਹੁੰਦੇ ਨੇ, ਧਰਮ ਦੀ ਸੰਸਕ੍ਰਿਤੀ ਲਈ ਜੋ ਹੈ ਦੁਖੀ ਹੁੰਦੇ ਨੇ। ਔਰ ਇੱਜ਼ਤ ਆਬਰੂ ਲਈ ਦੋਖੀ ਹੁੰਦੇ ਨੇ ਉਹਨਾਂ ਤੋਂ ਵੀ ਦੇਸ਼ ਨੂੰ ਇੱਜ਼ਤ ਆਬਰੂ ਨੂੰ ਤੇ ਸੰਸਕ੍ਰਿਤੀ ਨੂੰ ਬਚਾਉਣਾ ਹੁੰਦਾ ਹੈ ਲਿਆ ਜਾ ਆਪਨੇ ਤਲਵਾਰ ਪਕੜ ਲਈ ਇਸ ਤਰ੍ਹਾਂ ਆਪ ਮੇਰੀ ਪੀਰੀ ਦੇ ਮਾਲਕ ਕਹਿ ਲਾਇਆ ਆਪ ਦੇ ਨਾਲ ਲਾਓ ਲਸ਼ਕਰ ਰਹਿਦਾ ਸੀ ਆਪਨੇ ਹੁਕਮਨਾਮੇ ਭੇਜੇ ਸਾਨੂੰ ਜੋ ਭੇਟਾ ਚਾੜੀ ਜਾਏ ਉਹ ਸ਼ਸਤਰਾਂ ਦੀ ਹੋਵੇ ਉਹ ਘੋੜਿਆਂ ਦੀ ਹੋਵੇ ਉਹ ਹਾਥੀਆਂ ਦੀ ਹੋਵੇ ਤਾਂ ਕਿ ਮੈਂ ਜਿਸ ਕੌਮ ਦੀ ਸਿਰਜਣਾ ਕਰ ਰਿਹਾ ਉਹ ਇਤਨੀ ਮਜ਼ਬੂਤ ਹੋਵੇ ਕਿ ਦੇਸ਼ ਦੀਆਂ ਗੁਲਾਮੀ ਦੀਆਂ ਜ਼ੰਜੀਰਾਂ ਟੁੱਟ ਜਾਣ ਇਹ ਖਿਆਲ ਦੇਸ਼ ਦੀ ਆਜ਼ਾਦੀ ਦਾ ਸਭ ਤੋਂ ਪਹਿਲੇ ਧਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਬਖਸ਼ਿਸ਼ ਕੀਤਾ ਉਹਨਾਂ ਦੀ ਦੇਣ ਹੈ ਔਰ ਇਹ ਪੀੜੀਦਰ ਪੀੜੀ ਖਿਆਲ ਅੱਗੇ ਚੱਲਦਾ ਰਿਹਾ ਇਹੀ ਕਾਰਨ ਹੈ ਸਤਾ ਤੇ ਸਤ ਦਾ ਘੋਲ ਹੁੰਦਾ ਰਿਹਾ ਬਾਰ ਬਾਰ ਸਤਾ ਇਸ ਸਤਵਾਦੀ ਨਾਲ ਟਕਰਾਈਏ ਇਸ ਵਾਸਤੇ ਧਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਚਾਰ ਵੱਡੇ ਜੰਗ ਲੜਨੇ ਪਏ ਔਰ ਇਹ ਖੁਸ਼ਕਿਸਮਤੀ ਔਰ ਦੇਵੀ ਸ਼ਕਤੀ ਸਮਝੋ ਕਿ ਚਾਰਾਂ ਹੀ ਜੰਗਾਂ ਵਿੱਚ ਧਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਜਿੱਤ ਹੋਈ ਕੀਰਤਪੁਰ ਦੀ ਜੰਗ ਵਿੱਚ ਆਪ ਦਾ ਇੱਕ ਸੈਨਾਪਤੀ ਪੈਂਦੇ ਖਾਂ ਜਿਸ ਨੂੰ ਆਪ ਨੇ ਪਾਲਿਆ ਸੀ ਪੋਸਿਆ ਸੀ ਵੱਡਾ ਕੀਤਾ ਸੀ ਬਾਗੀ ਹੋ ਗਿਆ ਤੇ ਬਾਗੀਆਂ ਦੀ ਫੌਜ ਦੇ ਸ਼ਾਮਲ ਹੋ ਕੇ ਸਤਗੁਰਾਂ ਤੇ ਆ ਕੇ ਚੜਾਈ ਵੀ ਕੀਤੀ ਆਮਣਾ-ਸਾਮਣਾ ਹੋ ਗਿਆ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਬੜਾ ਤਰਸ ਆਇਆ ਸਤਗੁਰ ਨੂੰ ਦਰਸਲ ਲੰਬੀ ਗੁਲਾਮੀ ਵਿੱਚ ਇਹ ਪਠਾਨ ਤੇ ਬਾਕੀ ਦੀਆਂ ਕੌਮਾਂ ਜੀ ਰਹੀਆਂ ਸਨ ਤੇ ਕਹਿੰਦੇ ਗੁਲਾਮ ਬੰਦੇ ਕੋਲ اخلاق ਨਹੀਂ ਰਹਿੰਦਾ ਗੁਲਾਮ ਬੰਦੇ ਦੀ ਅਣਖ ਮਰ ਜਾਂਦੀ ਹੈ ਗੁਲਾਮ ਬੰਦੇ ਦੀ ਗੈਰਤ ਪੈਰਾ ਥਲੇ ਚਲੀ ਜਾਂਦੀ ਹੈ ਤੋਂ ਪੈਦੇ ਖਾਂਦੇ ਅੰਦਰ ਵੀ ਕੋਈ اخلاق ਨਹੀਂ ਉਸਨੇ ਪੂਰੀ ਐਸੰਗਨ ਫਰਾਮੋਸ਼ੀ ਕੀਤੀ ਸਤਗੁਰਾਂ ਦੇ ਕੀਤੇ ਅਪਕਾਰ ਸਾਰੇ ਭੁਲਾ ਦਿੱਤੇ ਔਰ ਤਲਵਾਰ ਲੈ ਕੇ ਸਤਗੁਰਾਂ ਦੇ ਨਾਲ ਲੜਨ ਲਈ ਆ ਗਿਆ। ਮਹਾਰਾਜ ਨੇ ਵੀ ਮਯਾਨ ਚੋ ਤਲਵਾਰ ਘੱਡੀ। ਲੇਕਿਨ ਪਹਿਲੇ ਵਾਰ ਜਦ ਪੈਂਦੇ ਹਾਣੇ ਕੀਤਾ ਸਤਗੁਰ ਨੇ ਢਾਲ ਨਾਲ ਰੋਕਿਆ। ਦੂਜਾ ਵਾਰ ਉਸਨੇ ਕੀਤਾ ਉਹ ਵੀ ਪਾਤਸ਼ਾਹ ਨੇ ਢਾਲ ਨਾਲ ਰੋਕਿਆ। ਯਕੀ ਬਾਦੀਗਰੇ ਉਸਨੇ 6 ਵਾਰ ਕੀਤੇ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ 6ਵੇਂ ਵਾਰ ਢਾਲ ਨਾਲ ਰੋਕੇ। ਫਿਰ ਤਲਵਾਰ ਚਲਾਉਂਦਿਆਂ ਆਖਿਆ ਚੁਨਾ ਨਮੀ ਜਦਨ। ਬਿਜਾਦਨ ਇਹ ਸੀ ਪੰਦੇਖਾਂ ਤਲਵਾਰ ਇੰਜ ਨਹੀਂ ਚਲਾਈ ਦੀ ਇੰਜ ਚਲਾਈ ਦੀ ਵਾਰ ਕਰਕੇ ਦੱਸੇ ਮੁੱਸਨ ਫਾਨੇ ਲਿਖਦਾ ਹੈ ਮੈਦਾਨੇ ਜੰਗ ਦੇਚ ਕਿਸੇ ਦੁਸ਼ਮਣ ਨੂੰ ਤਲਵਾਰ ਚਲਾਉਣ ਦੀ ਜਾਚ ਸਿਖਾਣੀ ਇਹ ਧਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਹਿੱਸੇ ਹੀ ਆਇਆ ਹੈ ਹਿਰਦਾ ਕਿੰਨਾ ਕੋਮਲ ਸੀ ਕਿੰਨਾ ਨਿਰਮਲ ਸੀ ਕਿੰਨਾ ਪਾਵਨ ਸੀ ਬਾਰਾ ਮੌਲਾ ਦੀ ਗੱਲ ਹੈ ਮਾਪਾਪ ਨੇ ਨਵੇਂ ਜਨਮੇ ਇੱਕ ਬੱਚੇ ਨੂੰ ਬਾਹਰ ਰੂੜੀ ਤੇ ਸੁੱਟ ਦਿੱਤਾ ਗੰਦਗੀ ਦੇ ਢੇਰ ਤੇ ਸੁੱਟ ਦਿੱਤਾ ਕਿਉਂ ਕਰੂਪ ਸੀ ਤੇ ਜਨਮ ਸਮੇਂ ਇਸ ਦੇ ਮੂੰਹ ਦੇ ਚੋਂ ਦੋ ਦੰਦ ਬਾਹਰ ਨਿਕਲੇ ਹੋਏ ਸਨ ਸਤਿਗੁਰੂ ਸ਼ਿਕਾਰ ਖੇਡਦੇ ਹੋਏ ਜਦੋਂ ਉੱਥੋਂ ਲੰਘੇ ਬੱਚੇ ਦੇ ਰੋਣ ਦੀ ਚੀਖਣ ਦੀ ਆਵਾਜ਼ ਕੰਨਾਂ 'ਚ ਪਈ ਦਰਦੀ ਦਾਤੇ ਨੇ ਆਪਣਾ ਘੋੜਾ ਰੋਕਿਆ ਨਾਲ ਦੇ ਸਿੰਘਾਂ ਨੂੰ ਕਿਹਾ ਦੇਖੋ ਕਿਸੇ ਮਨੁੱਖੀ ਬੱਚੇ ਦੀ ਆਵਾਜ਼ ਗੰਦਗੀ ਦੇ ਢੇਰ ਤੋਂ ਆ ਰਹੀ ਏ ਰੋੜੀ ਤੋਂ ਆ ਰਹੀ ਸਿੰਘ ਬੱਜੇ ਹੋ ਗਏ ਦੇਖਿਆ ਕਿ ਹਾਂ ਪਾਦਸ਼ਾਹ ਮਨੁੱਖੀ ਬੱਚਾ ਹੈ ਪਰ ਬੜਾ ਕੋਹਤਰਾ ਹੈ ਬੜਾ ਗੰਦਾ ਹੈ ਬੜਾ ਕੋਤਰਾ ਹੈ ਸਹਿਬਾਂ ਦੇ ਮੁਖਾਰਬਿੰਦ ਤੋਂ ਨਿਕਲਿਆ ਕੋਈ ਗੱਲ ਨਹੀਂ ਚੁਕ ਲਿਆ ਸੁਥਰਾ ਹੋਵੇਗਾ ਇਸ ਬੱਚੇ ਦਾ ਨਾਂ ਸੁਥਰਾ ਸ਼ਾਹ ਪਿਆ ਵਡਾ ਹੋ ਕੇ ਇਹਦਾ ਤਕੀਆ ਕਲਾਮ ਸੀ ਹਰਦਮ ਨਾਨਕ ਸ਼ਾਹ ਧਰਮ ਦੇ ਬੇੜੇ ਬੰਨੇਲਾ ਹਰਦਮ ਨਾਨਕ ਸ਼ਾਹ ਧਰਮ ਦੇ ਬੇੜੇ ਬੰਨੇਲਾ ਬਕਾਇਦਾ ਸੁਤਰਾ ਸ਼ਾਇਆ ਦਾ ਇੱਕ ਪੰਥ ਚੱਲ ਪਿਆ ਜਿਨ੍ਹਾਂ ਨੇ ਗੁਰੂ ਘਰ ਦਾ ਬਹੁਤ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਪ੍ਰਚਾਰ ਕੀਤਾ ਔਰ ਇਹ ਹੱਥਾਂ ਦੇ ਵਿੱਚ ਕੜੇ ਪਾ ਕੇ ਸੋਟੀਆਂ ਨਾਲ ਵਜਾ ਕੇ ਬਸ बार-बार ਇਹ ਹੀ ਗਾਈ ਜਾਂਦੇ ਰਹਸਨ ਕਿ ਹਰ ਦਮ ਨਾਨਕ ਸਾਹਿਬ ਧਰਮ ਦੇ ਬੇੜੇ ਬੰਨੇ ਲਾ ਇਸ ਤਰੀਕੇ ਦੇ ਨਾਲ ਇਹ ਗੁਰਮਤ ਦਾ ਪ੍ਰਚਾਰ ਕਰਦਾ ਰਿਹਾ ਤੇ ਸਤਿਗੁਰਾਂ ਦੀ ਸ਼ਰਨ ਵਿੱਚ ਰਹਿ ਕੇ ब्रह्म ज्ञान नो प्राप्त होया तुख में तासीर करके मज़ाकी सुभादा से लेकिन सतगुरुां दी संगत करके ब्रह्म ज्ञान नहीं होया सील संजमे होया प्रभु दी भक्ति करण वाला होया इस तरह दे बच्चे नो जिसने जिसने मां ने भी सुड़ देता पिता ने भी सुड़ देता गुरु चुक्ते ले आए और अपनी गोद विच ठा दिती बच्चे दी तरह जो है पा लेया ਇਸ ਸੂਰਬੀਰ ਦਾ ਹਿਰਦਾ ਕਿਤਨਾ ਕੋਮਲ ਸੀ ਇਸ ਘਟਨਾ ਤੋਂ ਪਤਾ ਚੱਲਦਾ ਹੈ ਆਪਨੇ ਸਿੱਖ ਜਗਤ ਨੂੰ ਇੱਕ ਬੜੀ عظیم ਦੇਣ ਦਿੱਤੀ ਅਕਾਲ ਤਖਤ ਹੁਕਮ ਕੀਤਾ ਐ ਸਿੰਘੋ ਆਪਣੇ ਰਾਜਸੀ ਝਗੜੇ ਧਾਰਮਿਕ ਮਤਭੇਦ ਸਮਾਜਿਕ ਕਲਕਲੇਸ਼ ਇਸ ਤਖਤ ਤੇ ਆ ਕੇ ਨਿਪਟਾਇਆ ਕਰੋ ਆਪਸ ਵਿੱਚ ਬੈਠ ਕੇ फैसला करया करो। ਤੇ ਅਕਾਲ ਤਖਤਾ ਜਥੇਦਾਰ ਜੋ ਫੈਸਲਾ ਕਰੇ ਉਸ ਨੂੰ ਪ੍ਰਵਾਨ ਕਰ ਲਿਆ ਕਰੋ। ਉਸ ਨੂੰ ਕਬੂਲ ਕਰ ਲਿਆ ਕਰੋ। ਸਿੱਖ ਜਗਤ ਦੇ ਵਿੱਚ ਇਹ ਬੜੀ ਮਹਾਨ ਪਰੰਪਰਾ ਧਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਤੋਰੀ। ਔਰ ਵਾਕਈ ਇਸ ਦੀ ਲੋੜ ਸੀ। ਕਿਉਂਕਿ ਦੇਸ਼ ਖਤਰੇ ਦੇ ਸੀ چارੋਂ ਓਰ। ਔਰ ਆਪਸੀ ਬਿਖਾਦ ਖੜਾ ਹੋ ਜਾਏ। ਆਪਸ ਦੇ ਵਿੱਚ ਹੀ ਸ਼ਕਤੀ ਪਾੜ ਜਾਏ। ਤੋ ਫਿਰ ਦੇਸ਼ ਦੀ ਰੱਖਿਆ ਕਰਨੀ ਤੇ ਆਪਣੇ ਆਪ ਨੂੰ ਬਚਾਣਾ ਔਖਾ ਹੁੰਦਾ ਹੈ ਆਣਮ ਜਗਤ ਦੇ ਵਿੱਚ ਜਿਹੜੀ ਰਾਜਨੀਤੀ ਚੱਲਦੀ ਹੈ ਉਹ ਇਹਨਾਂ ਚਾਰ ਗੁਣਾ ਕਰਕੇ ਚੱਲਦੀ ਹੈ ਜੋ ਵਾਸਤਵਕ ਚਾਰ ਗੁਣ ਨਹੀਂ ਨੇ ਹਕੀਕਤ ਦੇ ਵਿੱਚ ਔਗਣ ਹੀ ਨੇ ਸ਼ਾਮ, ਧਾਮ, ਡੰਡ, ਭੇਦ ਅਗਲੇ ਦੀ ਸ਼ਰਣੀ ਪੈ ਜਾਓ ਜਾਂ ਅਗਲੇ ਨੂੰ ਆਪਣੀ ਸ਼ਰਮ ਦੇ ਵਿੱਚ ਥਾਂ ਦਿਓ ਔਰ ਇਸ ਤਰ੍ਹਾਂ ਉਸ ਨੂੰ ਕਾਬੂ ਦੇ ਵਿੱਚ ਰੱਖੋ ਪਰ ਉਸ ਦੀ ਸ਼ਰਨੀ ਪੈ ਕੇ ਜੋ ਕਾਬੂਚ ਨਹੀਂ ਆਇਆ ਤੇ ਸ਼ਰਨ ਵਿੱਚ ਰੱਖਣ ਦੇ ਨਾਲ ਵੀ ਉਹ ਕਾਬੂ ਦੇਚ ਨਹੀਂ ਆਇਆ ਤਾਂ ਧਾਮ ਕੁਝ ਦੇ ਕੇ ਉਸ ਨੂੰ ਕਾਬੂ ਕਰੋ ਪਰ ਜੇ ਕਿਦਰੇ ਉਹ ਦੇ ਕੇ ਵੀ ਕਾਬੂ ਦੇਚ ਨਹੀਂ ਆਇਆ ਤਾਂ ਡੰਡ ਉਹਨੂੰ ਸਜ਼ਾ ਦਿਓ ਉਹਨੂੰ ਮਾਰੋ ਔਰ ਜੇ ਡੰਡ ਨਾਲ ਵੀ ਉਹ ਕਾਬੂ ਨਹੀਂ ਆ ਸਕਿਆ ਤੇ ਫਿਰ ਪਾੜੋ ਫਿਰ ਟੁਕੜੇ ਟੁਕੜੇ ਕਰੋ ਫਿਰ ਪਾੜ ਦਿਓ ਵਿਖੇਵਾ ਖੜਾ ਕਰ ਦਿਓ ਅੱਜ ਤੱਕ ساری ਦੁਨੀਆ ਦੀ ਸਿਆਜਨੀਤੀ ਇਸੇ ਢੰਗ ਨਾਲ ਚੱਲਦੀ ਰਹੀ ਹੈ ਔਰ ਚੱਲਦੀ ਆ ਰਹੀ ਹੈ ਧਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਰਾਜਨੀਤੀ ਦੀ ਨਵੀਂ ਬੁਨਿਆਦ ਰੱਖੀ ਮਿਲਨਸਾਰੀ ਦਾ ਜਜ਼ਬਾ ਭਾਈਚਾਰਾ ਇਨਸਾਫ ਬਰਾਬਰੀ ਪਿਆਰ ਇਹ ਆਪ ਦੇ ਬਖਸ਼ੇ ਹੋਏ ਬੜੇ ਮਹਾਨ ਸਿਧਾਂਤਿਕ ਨੁਕਤੇ ਜੋ ਬੜੇ ਕਾਰਾਮਦ ਨੇ ਔਰ ਸਿੱਖ ਜਗਤ ਨੂੰ ਬਹੁਤ ਤਾਮੀਰੀ ਰੁਚੀਆਂ ਦਿੰਦੇ ਰਹੇ ਆਪ ਦਾ ਸ਼ਸਤਰਧਾਰੀ ਹੋਣਾ ਔਰ ਨਾਲ ਘੋੜਸਵਾਰਾਂ ਦਾ ਰੱਖਣਾ ਸੈਨਾ ਦਾ ਰੱਖਣਾ ਵਕਤ ਦੀ ਹਕੂਮਤ ਨੂੰ ਚੰਗਾ ਨਹੀਂ ਲੱਗਿਆ ਆਪਨੇ ਪ੍ਰਚਾਰ ਦੇ ਨਾਲ ਨਾਲ ਇਹ ਪ੍ਰਚਾਰ ਵੀ ਆਰੰਭ ਕੀਤਾ ਕਿ ਸ਼ਕਤੀਸ਼ਾਲੀ ਬਣੋ ਜੋ ਮਾਲਾ ਫੇਰ ਦਿਓ ਇਸ ਦੀ ਰੱਖਿਆ ਵੀ ਕਰ ਸਕੋ ਆਪਣੇ ਧਰਮ ਦੀ ਰੱਖਿਆ ਵੀ ਕਰ ਸਕੋ ਆਪਣੇ ਦੇਸ਼ ਦੀ ਰੱਖਿਆ ਵੀ ਕਰ ਸਕੋ ਸਮੁੱਚੇ ਕਸ਼ਮੀਰ ਦੇ ਜੋ ਅੰਦੋਲਨ ਚੱਲੇ ਹੋਏ ਸਨ ਆਪਨੇ ਉੱਥੇ ਫੇਰੀ ਪਾ ਕੇ ਬਹੁਤ ਸੁੰਦਰ ਦਿਲਾਸਾ ਦਿੱਤਾ ਔਰ ਸਾਰਿਆਂ ਦੇ ਵਿੱਚ ਗੁਰਮਤ ਦਾ ਪ੍ਰਚਾਰ ਕੀਤਾ ਕਸ਼ਮੀਰ ਦੀ ਸਿੱਖੀ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਬਣਾਈ ਹੋਈ ਸਿੱਖੀ ਹੈ ਔਰ ਉਹਨਾਂ ਦੇ ਆਸ਼ੀਰਵਾਦ ਨਾਲ ਫੱਲੀ ਹੈ ਫੁੱਲੀ ਹੈ ਜਹਾਂਗੀਰ ਇਸ ਨੇ ਇੱਕ ਦਫਾ ਸਤਗੁਰਾਂ ਨੂੰ ਬੁਲਾ ਭੇਜਿਆ ਆਗਰੇ ਪਾਤਸ਼ਾਹ ਗਏ ਸ਼ਾਨੋ ਸ਼ੌਕਤ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਦੇਖ ਕੇ ਲਾਉ ਲਸ਼ਕਰ ਸੀਸ ਤੇ ਕਲ ਗਈ ਗਲੇ ਵਿੱਚ ਮੋਤੀਆਂ ਦੀ ਮਾਲਾ ਮੋਂਡੇ ਤੇ ਬਾਸ ਹੱਥ ਵਿੱਚ ਤਲਵਾਰ ਚਮਕਦੀ ਹੋਈ ਜਿਸ ਦੀ ਸੋਨੇ ਦੀ ਮੁੱਠ ਇਹ ਸ਼ਾਨੋ ਸ਼ੌਕਤ ਜਰੀ ਨਹੀਂ ਗਈ ਜਹਾਂਗੀਰ ਤੋਂ ਔਰ ਆਮ ਕਹਾਵਤ ਹੈ ਇੱਕ ਬਾਦਸ਼ਾਹ ਆਪਣੇ ਸਾਹਮਣੇ ਕਿਸੇ ਫਕੀਰ ਨੂੰ ਤੇ ਬਰਦਾਸ਼ਤ ਕਰ ਸਕਦਾ ਹੈ ਮੰਗਤੇ ਨੂੰ ਤੇ ਬਰਦਾਸ਼ਤ ਕਰ ਸਕਦਾ ਹੈ ਬਾਦਸ਼ਾਹ ਆਪਣੀ ਬਰਾਬਰੀ ਦਾ ਕਿਸੇ ਬਾਦਸ਼ਾਹ ਨੂੰ ਬਰਦਾਸ਼ਤ ਨਹੀਂ ਕਰ ਸਕਦਾ ਈਰਖਾ ਨਾਲ ਭਰ ਜਾਂਦਾ ਹੈ ਉਸਨੇ ਧੋਖੇ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਆਗਰੇ ਦੇ ਕਿਲੇ ਵਿੱਚ ਕੈਦ ਕਰਵਾ ਦਿੱਤਾ ਸਿੱਖ ਜਗਤ ਵਿੱਚ ਬੜਾ ਰੋਸ ਫੈਲਿਆ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਤਵਾਜ਼ ਜੋ ਰੋਹ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਕੈਦ ਹੋ ਜਾਣ ਨਾਲ ਉਸ ਰੋਸ ਦੀ ਅਗਦੇਸ਼ ਤੇਲ ਹੀ ਪਿਆ ਜਿਸ ਗਵਾਲੀਅਰ ਦੇ ਕਿਲੇ ਵਿੱਚ ਆਪ ਨੂੰ ਕੈਦ ਰੱਖਿਆ ਗਿਆ ਉੱਥੇ ਪਹਿਲੇ ਦੇ ਹੀ 52 ਰਾਜੇ ਕੈਦ ਸਨ ਇਸ ਦੇਸ਼ ਦੇ ਵਿੱਚ ਜਿਸ ਰਾਜੇ ਨੂੰ ਜਹਾਂਗੀਰ ਨੇ ਇੱਕ ਸ਼ਕਤੀ ਸਮਝਿਆ ਤਾਕਤ ਸਮਝਿਆ ਔਰ ਆਪਣੇ ਲਈ ਖਤਰਾ ਸਮਝਿਆ ਉਹਨੂੰ ਜ਼ੋਬ ਕੋਬ ਕਰਕੇ ਕਾਬੂ ਕੀਤਾ ਤੇ ਫਿਰ ਗਵਾਲੀਅਰ ਦੇ ਕਿਲੇ ਚ ਬੰਦ ਕਰ ਦਿੱਤਾ ਸਵੇਰੇ ਨਾਸ਼ਤੇ ਵਿੱਚ ਉਹਨਾਂ ਨੂੰ ਪੋਸਟ ਪਿਲਾਇਆ ਜਾਂਦਾ ਸੀ ਤਾਂ ਕਿ ਸਹਜੇ ਸਹਜੇ ਇਹ ਆਲਸੀ ਹੋ ਜਾਣ ਦਲਿਦਰੀ ਹੋ ਜਾਣ ਸੋਚਣ ਦੀ ਸ਼ਕਤੀ ਇਹਨਾਂ ਦੀ ਕੁੰਧ ਹੋ ਜਾਏ ਪਰ ਜਦ ਅੱਜ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਕਿਲੇ ਵਿੱਚ ਗਏ ਤੋਂ ਕਿਲਾ ਵਾਕਈ ਮੰਦਰ ਬਣ ਗਿਆ ਸਤ ਸੰਗ ਬਣ ਗਿਆ ਇਹਨਾਂ ਰਾਜਿਆਂ ਨੂੰ ਪ੍ਰਭੂ ਨਾਮ ਸਿਮਰਨ ਨੂੰ ਮਿਲਿਆ ਪ੍ਰਭੂ ਦੀ ਕੀਰਤੀ ਸੁਣਨ ਨੂੰ ਮਿਲੀ ਪ੍ਰਭੂ ਦਾ ਜਸ ਸੁਣਨ ਨੂੰ ਮਿਲਿਆ ਰਸ ਆਣ ਲੱਗ ਪਿਆ ਔਰ ਮਹਾਰਾਜ ਨੇ ਕਹਿ ਦਿੱਤਾ ਕੱਲ ਤੋ ਤੁਸੀਂ ਪੋਸਤ ਨਹੀਂ ਪੀਣਾ ਇਹਨੂੰ ਠੁਕਰਾ ਦੇਣਾ ਇੰਜ ਰੱਬੀ ਨਾਮ ਦਾ ਅਮਲ ਦੇ ਕੇ ਪੋਸਤ ਦਾ ਅਮਲ ਛੁਡਵਾ ਦਿੱਤਾ ਇਤਿਹਾਸਕਾਰਾਂ ਦੇ ਕਥਨ ਅਨੁਸਾਰ ਆਪ 14 ਮਹੀਨੇ ਇਸ ਜੇਲ ਵਿੱਚ ਰਹੇ ਨੇ ਅਮਰਸਰ ਤੋਂ ਸੰਤਾ ਆਉਂਦੀਆਂ ਰਹੀਆਂ ਗਵਾਲੀਅਰ ਕਿਲੇ ਦੀ ਪ੍ਰਕਰਮਾ ਕਰਕੇ ਕਿਲੇ ਦੀਆਂ ਦੀਵਾਰਾਂ ਨੂੰ ਮੱਥਾ ਟੇਕ ਕੇ ਔਰ ਮਨ ਦੇ ਚ ਗਮ ਰੋਜ਼ ਲੈ ਕੇ ਵਾਪਸ ਜਾਂਦੀਆਂ ਰਹੀਆਂ ਕਿਲੇ ਦੇ ਉੱਪਰ ਕਰਮਾ ਕਰਦੇ ਸਨ ਸ਼ਬਦ ਗਾਂਦੇ ਹੋਏ ਪ੍ਰਭੂ ਦਾ ਨਾਮ ਜਪਦੇ ਹੈ ਇਹ ਚੌਕੀ ਉਦੋਂ ਤੋਂ ਹੀ ਇੱਕ ਪਰੰਪਰਾ ਦਾ ਰੂਪ ਬਣ ਗਈ ਅੱਜ ਵੀ ਬੇਸ਼ਤਰ ਗੁਰਦੁਆਰਿਆਂ ਵਿੱਚ ਤੇ ਖਾਸ ਕਰਕੇ ਦਰਬਾਰ ਸਾਹਿਬ ਦੇ ਵਿੱਚ ਜੋ ਚੌਕੀ ਪ੍ਰਕਰਮਾਂ ਦੇ ਵਿੱਚ ਬਖੈ ਦਾ ਚਲਦੀ ਹੈ ਇਹ ਉਸੇ ਯਾਦਗਾਰੀ ਚਿੰਨ੍ਹ ਦਾ ਇੱਕ ਹਿੱਸਾ ਹੈ ਇਹ ਪਹਿਲੇ ਕਿਲੇ ਦੀ ਪ੍ਰਕਰਮਾ ਹੁੰਦੀ ਸੀ ਸ਼ਬਦ ਗਾਉਂਦੇ ਹੋਇਆ ਪ੍ਰਭੂ ਦਾ ਜਾਪ ਕਰਦੇ ਹੋਇਆ ਸਾਈ ਮੀਆਂ ਮੇਰ ਦੀ ਮਦਾਦ ਲੈ ਕੇ ਸਿੱਖਾਂ ਦਾ ਰੋਸ ਔਰ ਆਮ ਜਨਤਾ ਦਾ ਰੋਸ ਵੇਖ ਕੇ ਜਹਾਂਗੀਰ ਨੂੰ ਘਬਰਾਹਟ ਹੋਈ ਕਿ ਹੁਣ ਜ਼ਿਆਦਾ ਦੇਰ ਤੱਕ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਕੈਦ ਰੱਖਣਾ ਔਖੀ ਗੱਲ ਹੈ ਆਪਨੇ ਰਿਹਾਈ ਦਾ ਹੁਕਮਨਾਮਾ ਭੇਜਿਆ ਔਰ ਭਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਰਿਹਾ ਹੋਣ ਤੋਂ ਇਨਕਾਰ ਕਰ ਦਿੱਤਾ ਕਿਓ ਉਹ ਬੁੰਝਾ ਰਾਜੇ ਰੋਣ ਲੱਗ ਪਏ ਆਖੰਡ ਕੇ ਪਾਤਸ਼ਾਹ ਆਪ ਚਲੇਓ ਤੁਸੀਂ ਸਾਡਾ ਸਹਾਰਾ ਸੀ ਤੁਹਾਡੇ ਆਸਰੇ ਤੇ ਦਿਨ ਬੜੇ ਸੋਹਣੇ ਲੰਘ ਰਹੇ ਸਨ ਪ੍ਰਭੂ ਚਿੰਤਨ ਸਾਡੀ ਖੁਰਾਕ ਬਣ ਗਈ ਸੀ ਪ੍ਰਭੂ ਸਿਮਰਨ ਸਾਡੀ ਦੌਲਤ ਬਣ ਗਈ ਸੀ ਇਹ ਅਨੰਦ ਹੁਣ ਕਿਵੇਂ ਮਿਲੇਗਾ ਆਪ ਜਾ ਰਹੇ ਹੋ ਸਤਗੁਰੂ ਨੇ ਧੀਰਜ ਦਿੱਤੀ ਕਿਣ ਲਗੇ ਨਹੀਂ ਕਾਨੂੰ چھوڑ ਕੇ ਨਹੀਂ ਜਾਵਾਂਗੇ ਜਾਵਾਂਗੇ ਤਾਂ ਤੁਸੀਂ ਸਾਡੇ ਨਾਲ ਚਲੋਗੇ ਨਹੀਂ ਤੇ ਅਸੀਂ ਵੀ ਨਹੀਂ ਜਾਵਾਂਗੇ ਸਤਗੁਰਾਂ ਨੇ ਜਵਾਬ ਦਿੱਤਾ ਜਿੰਨੇ ਚਿਰ ਤੱਕ ਇਹ ਰਾਜੇ ਨਹੀਂ છોੜੇ ਜਾਂਦੇ ਅਸੀਂ ਜੇਲ੍ਹ ਤੋਂ ਬਾਹਰ ਨਹੀਂ ਆਵਾਂਗੇ ਕਿਲੇ ਤੋਂ ਬਾਹਰ ਨਹੀਂ ਆਵਾਂਗੇ ਤਾਂ ਜਹਾਂਗੀਰ ਨੇ ਦੂਸਰਾ ਹੁਕਮ ਭੇਜਿਆ ਜਿੱਤਨੇ ਰਾਜੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਦਾਮਨ ਪਕੜ ਲੈਣ ਉਹ ਬਾਹਰ ਆ ਸਕਦੇ ਨਹੀਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਅਕਸਰ ਪੰਜਾਹ ਕਲੀਆਂ ਵਾਲਾ ਚੋਲਾ ਪਹਿਨਦੇ ਸਨ ਬੜਾ ਵੱਡਾ ਉਂਝ ਵੀ ਆਪ ਦਾ ਸਰੀਰ ਵੀ ਬੜਾ ਭਾਰੀ ਭਰਕਮ ਸੀ ਸਹਿਦੇ ਸੇਵਾਸਤੇ ਕبھی ਸੰਤੋਖ ਸਿੰਘ ਜੀ ਨੇ ਔਰ ਭਾਈ ਗੁਰਦਾਸ ਜੀ ਨੇ ਲਿਖਿਆ ਦਲ ਬਨਜਨ ਗੁਰ ਸੂਰਮਾ ਵੜਯੋਧਾ ਬਹੁਤ ਪਰਉਪਕਾਰੀ ਆਪਨੇ ਤਮਾਮ ਰਾਜਿਆਂ ਨੂੰ ਕਹਿ ਦਿੱਤਾ ਇੱਕ ਇੱਕ ਕਲੀ ਪਕੜ ਲੋ ਮੇਰੀ ਤੋ ਪੰਜਾਹ ਨੇ ਤੇ ਪਕੜ ਲਈ ਰਾਜੇ 52 ਸਨ ਦੋਹਾਂ ਦੀਆਂ ਬਾਵਾ ਸਤਗੁਰੂ ਨੇ ਪਕੜ ਨਹੀਂ ਆਇ ਇਸ ਤਰ੍ਹਾਂ 52 ਰਾਜੇ ਬਾਹਰ ਆਏ ਦਰਦੀ ਦਾਤੇ ਦਾ ਨਾਮ ਪੈ ਗਿਆ ਬੰਦੀ ਛੋੜ ਧਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਬੰਧਨਾਂ ਨੂੰ ਤੋੜਨ ਵਾਲੇ ਜੋ ਉਮਰ ਕੈਦ ਭੋਗ ਰਹੇ ਸਨ ਉਹਨਾਂ ਦੀ ਬੰਦ ਖਰਾਸੀ ਕੀਤੀ ਉੱਥੋਂ ਆਪ ਵਾਪਸ ਆਏ ਨੇ ਆਗਰਾ ਆਗਰੇ ਦੇਚ ਜਮਨਾ ਦੇ ਕੰਡੇ ਤੇ ਜਹਾਂਗੀਰ ਦਾ ਤੰਬੂ ਲਗਿਆ ਆਪ ਦਾ ਵੀ ਤੰਬੂ ਲੱਗਿਆ। ਜਹਾਂਗੀਰ ਨੇ ਸਵਾਗਤ ਜ਼ਰੂਰ ਕੀਤਾ ਔਰ ਸਵਾਗਤ ਦੇ ਚ ਰਾਜਨੀਤੀ ਸੀ। ਮਹਿਲਾਂ ਵਿੱਚ ਬੁਲਾਣ ਲਈ ਆਖਿਆ ਸਤਿਗੁਰੂ ਨੇ ਇਨਕਾਰ ਕੀਤਾ। ਆਖਿਆ ਨਹੀਂ। ਤੇਰੇ ਮਹਿਲਾਂ 'ਚ ਸਾਡੇ ਸਿੱਖ ਨਹੀਂ ਆ ਸਕਣਗੇ। ਔਰ ਭੀੜ ਨੂੰ ਤੇਰੇ ਸੰਤਰੀ ਰੋਕਣਗੇ ਤੇ ਸਾਡਾ ਦਰ ਐਸਾ ਹੈ ਜਿੱਥੇ ਕਿਸੇ ਨੂੰ ਰੋਕਿਆ ਨਹੀਂ ਜਾਂਦਾ। ਤੋ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਖੇਮੇ ਦੇ ਨਾਲ ਜਦ ਜਹਾਂਗੀਰ ਨੇ ਵੀ ਆਪਣਾ ਖੇਮਾ ਲਗਵਾਉਣਾ ਚਾਹਿਆ ਤਾਂ ਉਸ ਵਕਤ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਆਖਿਆ ਇੱਥੇ ਫਿਰ ਪੈਰਾ ਹੋਵੇਗਾ ਫਿਰ ਸਿੱਖਾਂ ਨੂੰ ਰੋਕ ਲੱਗੇਗੀ ਤਾਂ ਜਹਾਂਗੀਰ ਨੇ ਕਿਹਾ ਨਹੀਂ ਜਿੰਨੇ ਦਿਨ ਆਪ ਇੱਥੇ ਹੋ ਪੈਰਾ ਨਹੀਂ ਰਹੇਗਾ ਇੱਕ ਘਾਇਆ ਸਿੰਘ ਘਾਦੀ ਪੰਡ ਵੇਚ ਕੇ ਇੱਕਦਮ ਆਇਆ ਹੈ ਪਹਿਲਾ ਤੰਬੂ ਸ਼ੈਨ ਸ਼ਾਦਾ ਸੀ ਸਿੱਧਾ ਦਾਖਲ ਹੋ ਗਿਆ ਮੁਗਲ ਸ਼ਹਿਨशाह ਵੀ ਸਿਰ ਤੇ ਦਸਤਾਰ ਰੱਖਦੇ ਸਨ ਦਾੜਾ ਹੁੰਦਾ ਸੀ ਜਹਾਂਗੀਰ ਨੇ ਵੀ ਗਲ ਵਿੱਚ ਮੋਤੀਆਂ ਦੀ ਮਾਲਾ ਪੈਣੀ ਹੋਈ ਸੀ ਕੋਲ ਬਾਜ਼ ਬੈਠਾ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਬਾਰੇ ਜੋ ਕੁਝ ਸੁਣ ਰਖਿਆ ਸੀ ਉਹ ਇਸ ਤਰ੍ਹਾਂ ਦੀ ਸ਼ਾਨੋ ਸ਼ੌਕਤ ਜਹਾਂਗੀਰ ਦੀ ਵੇਖ ਕੇ ਦੋ ਟਕੇ ਜੋ ਘਾਹ ਸੇਚ ਕੇ ਉਸ ਨੂੰ ਪ੍ਰਾਪਤ ਹੋਏ ਸਨ ਜਹਾਂਗੀਰ ਦੇ ਕਦਮਾਂ ਦੇ ਚ ਰੱਖ ਕੇ ਹੱਥ ਜੋੜ ਕੇ ਕਹਿੰਦਾ ਸੱਚੇ ਪਾਤਸ਼ਾਹ ਮੇਰਾ ਲੋਕ ਪਰਲੋਕ ਸੁਹੇਲਾ ਕਰ। ਮੇਰੀ ਝੋਲੀ ਵਿੱਚ ਭਗਤੀ ਦੀ ਦਾਤ ਪਾਓ। ਤਾਂ ਜਹਾਂਗੀਰ ਇੱਕਦਮ ਉੱਠ ਕੇ ਕਹਿਣ ਲੱਗੇ, "ਤੂੰ ਗਲਤ ਥਾਂ ਤੇ ਆ ਗਿਆ। ਜੋ ਲੋਕ ਪਰਲੋਕ ਸੁਹੇਲਾ ਕਰਦਾ ਹੈ, ਜੋ ਭਗਤੀ ਦੀ ਦਾਤ ਦਿੰਦਾ ਹੈ, ਉਸ ਦਾ ਤੰਬੂ ਅੱਗੇ ਹੈ।" ਸਿੱਖ ਨੇ ਇੱਕਦਮ ਟੱਕਾ ਚੁਕ ਲਿਆ। ਤੇ ਜਹਾਂਗੀਰ ਕਹਿਣ ਲੱਗਾ, "ਸਾਡੀ ਔਕਾਤ ਇੱਕ ਟਕੇ ਜੈਸੀ ਵੀ ਨਹੀਂ।" ਤੂੰ ਸਾਡੇ ਕਦਮਾਂ ਵਿੱਚ ਇੱਕ ਟਕਾ ਵੀ ਨਹੀਂ ਰੱਖ ਸਕਦਾ ਪਰ ਉਸ ਵਕਤ ਸਿੱਖ ਨੇ ਆਖਿਆ ਇਹ ਟਕਾ ਨਹੀਂ ਇਸ ਵਿੱਚ ਮੇਰੀ ਸ਼ਰਧਾ ਹੈ ਮੇਰੀ ਭਾਵਨਾ ਹੈ ਮੇਰੀ ਮਿਹਨਤ ਹੈ ਤੇ ਜਹਾਂਗੀਰ ਨੇ ਮੋਰਾਂ ਦੀ ਥੈਲੀ ਦਿੱਤੀ ਕਹਿਣ ਲੱਗਾ ਇਹ ਲੈ ਟਕਾ ਨਾ ਚੁੱਕ ਮੇਰੀ ਤੋਹੀਨ ਹੈ ਔਰ ਇਹ ਮੋਰਾਂ ਦੀ ਥੈਲੀ ਗੁਰੂ ਦੇ ਕਦਮਾਂ 'ਚ ਰੱਖੀ ਧਨ ਉਹ ਸਿੱਖ ਕਹਿਣ ਲੱਗਾ ਇਹ ਮੋਰਾਂ ਦੀ ਥੈਲੀ ਮੇਰੀ ਮਿਹਨਤ ਨਾਲ ਨਹੀਂ ਆਈ ਔਰ ਜੋ ਮਿਹਨਤ ਨਾਲ ਮੈਂ ਕਮਾਇਆ ਧਨ ਨਹੀਂ ਉਹਦੇ ਵਿੱਚ ਮੇਰੀ ਸ਼ਰਧਾ ਭਾਵਨਾ ਨਹੀਂ ਹੋਵੇਗੀ ਔਰ ਜੇ ਸ਼ਰਧਾ ਭਾਵਨਾ ਨਹੀਂ ਤਾਂ ਗੁਰੂ ਦੀ ਪ੍ਰਸੰਤਾ ਦਾ ਮੈਂ ਪਾਤਰ ਵੀ ਨਹੀਂ ਬਣ ਸਕਾਂਗਾ ਉਹਨੇ ਆਪਣਾ ਟਕਾ ਚੁੱਕ ਕੇ ਜੈਸੇ ਤੰਬੂ ਤੋਂ ਨਿਕਲੇ ਹੈ ਬਾਹਰ ਆਪਣੇ ਤੰਬੂ ਤੋਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨਿਕਲੇ ਔਰ ਭਜ ਕੇ ਰਸਤੇ ਦੇ ਚੀ ਅਜੇ ਸਿੱਖ ਹੈ ਤੰਬੂ ਤੱਕ ਪਹੁੰਚੇ ਹੀ ਨਹੀਂ ਗਲਵਕੜੀ ਚ ਲੈ ਲਿਆ ਅਖਿਆ ਧੰਨ اے ਗੁਰਸਿੱਖ ਤੂੰ ਧਨ ਤੂੰ ਧਨ ਧਨ ਹੈ ਤੇਰੀ ਸਰਦਾ ਇਸਤਰੀ ਕੇ ਨਾਲ ਸਾਹਿਬ ਫਿਰ ਸਹਿਜੇ ਸਹਿਜੇ ਪਹੁੰਚੇ ਅੰਮ੍ਰਿਤਸਰ ਆਪ ਦੀ ਆਮਦ ਦੇ ਚ ਦੀਪਮਾਲਾ ਕੀਤੀ ਗਈ ਦੀਵਾਲੀ ਦਾ ਤਿਉਹਾਰ ਉਸ ਸਮੇਂ ਤੋਂ ਹੀ ਦਰਬਾਰ ਸਾਹਿਬ ਦੇ ਚ ਬੜੇ ਸ਼ਾਨੋ ਸ਼ੌਕਤ ਦੇ ਨਾਲ ਮਨਾਇਆ ਜਾਂਦਾ ਹੈ ਤਰ੍ਹਾਂ ਤਰ੍ਹਾਂ ਦੇ ਗੁਰ ਉਪਦੇਸ਼ ਦਿੰਦੇ ਭਗਤੀ ਭਾਵਨਾ ਦੜਾ ਦੜਾਂਦੇ ਆਪਣੇ ਬੜੇ ਸੁੰਦਰ ਅਸਥਾਨ ਵਿਵੇਕ ਸਰਦੇਚ ਕਥਾ ਪਰੰਪਰਾਵੀ ਤੋਰੀ ਲੋਗਾਂ ਨੂੰ ਗਿਆਨ ਧਿਆਨ ਦੀ ਸਿੱਖਿਆ ਦਿੱਤੀ ਚੇਤਰ ਸੁਦੀ ਪੰਜ ਸੰਮਤ 1701 ਨੂੰ ਆਪ ਕੀਰਤਪੁਰ ਸਾਹਿਬ ਦੇਚ ਜੋਤੀ ਜੋਤ ਸਮਾ ਗਏ ਇੰਜ ਇੱਕ ਅਗੰਮੀ ਛਾਪ ਜਗਤ ਨੂੰ ਦੇ ਗਏ ਕਿ ਫਕੀਰ ਸਿਰਫ ਉਹ ਹੀ ਨਹੀਂ ਜੋ ਮਾਲਾ ਫੇਰਦਾ ਹੈ ਫਕੀਰ ਉਹ ਹੈ ਜੋ ਆਪਣੀ ਮਾਲਾ ਦੀ ਰੱਖਿਆ ਵੀ ਕਰਦਾ ਹੈ ਆਪਣੇ ਦੇਸ਼ ਦੀ ਰੱਖਿਆ ਕਰਦਾ ਹੈ ਔਰ ਲੋਕਾਂ ਦੀ ਇੱਜ਼ਤ ਆਬਰੂ ਬਚਾਉਣ ਲਈ ਵੀ ਅੱਗੇ ਆਉਂਦਾ ਹੈ ਅੱਜ ਤੱਕ ਫਕੀਰ ਕਰੀਬਨ ਕਰੀਬਨ ਤਨਹਾਈ ਦੀ ਜ਼ਿੰਦਗੀ ਬਤੀਤ ਕਰਦੇ ਰਹੇ ਔਰ ਰਾਜਨੀਤੀ ਦੇ ਵਿੱਚ ਸਮਾਜ ਕਮਾਂ ਵਿੱਚ ਤਾਂ ਮੇਰੀ ਰੁਚੀਆਂ ਦੇ ਵਿੱਚ ਉਜਾਗਰ ਨਹੀਂ ਹੁੰਦੇ ਸਨ ਇੱਕ ਪਾਸੇ ਹੋ ਜਾਂਦੇ ਸਨ ਧਨਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਇਹ ਨਵੀਂ ਪਰੰਪਰਾ ਤੌਰ 'ਤੇ ਆਪ ਦੇ ਨਾਲ ਲਖਬ ਜੁੜਿਆ ਮੀਰੀ ਪੀਰੀ ਦੇ ਬਾਦਸ਼ਾਹ ਧਨਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ